ਇੰਟਰ ਸਟੇਟ ਵੈਪਨ ਸਮਗਲਿੰਗ ਤੁਸੀਂ ਕਹਿ ਸਕਦੇ ਹੋ ਗੈਂਗ ਜਿਹੜੀ ਹੈਗੀ ਹੈ ਕਿ ਵੈਪਨ ਤਿੰਨ ਬੱਤੀ ਬੋਰ ਤੇ ਤਿੰਨ ਤਿੰਨ ਸੌ ਪੰਦਰਾਂ ਬੋਰ, ਉਹਦਾ ਨਾਲ ਇਹਨਾਂ ਨੇ ਕਾਰਟ੍ਰਿਜ ਆ ਕੇ ਤੇ ਵੇਚਣਾ।
ਕਿੱਥੋਂ ਲਿਆਉਂਦੇ ਸੀ?
ਮੋਸਟਲੀ ਜੀ ਯੂਪੀ ਤੋਂ ਕਰ ਰਹੇ ਹਾਂ, ਰਿਮਾਂਡ ਲਿੱਤੇ ਹੋਏ।
ਵੈਪਨਸ ਤੋਂ ਬਗੈਰ ਨਹੀਂ ਕੋਈ ਵਾਰਦਾਤ।
ਜੋ ਹਿਮਾਂਸ਼ੂ ਉਰਫ ਹੈਪੀ ਹੈ, ਉਸ ਤੇ ਇੱਕ ਐਫ ਆਈ ਆਰ ਹੈ। ਉਸ ਤੋਂ ਇਲਾਵਾ ਇਹ ਬਾਕੀ ਦੋ ਜਿਹੜੇ ਅਕਿਊਜ਼ਡ ਹੈ, ਉਹਨਾਂ ਤੇ ਕੋਈ ਵੀ ਐਫ ਆਈ ਆਰ ਨਹੀਂ ਹੈ।
ਸਰ, ਜਿਨ੍ਹਾਂ ਨੂੰ ਇਹ ਸਪਲਾਈ ਕਰਦੇ ਸੀ, ਅ, ਕੋਈ ਵੱਡੀਆਂ ਵਾਰਦਾਤਾਂ?
ਫੈਕਟ ਇਹਨਾਂ ਨੇ ਜੋ ਹਲੇ ਤੱਕ ਦੱਸਿਆ ਹੈ ਕਿ ਸ਼ਾਇਦ ਇਹਨਾਂ ਨੇ ਕੋਈ ਇੱਕ ਦੋ ਵੈਪਨ ਪਹਿਲਾਂ ਮਾਝੇ ਦੇ ਏਰੀਆ 'ਚ ਦਿੱਤੇ ਨੇ, ਬਾਕੀ ਹੋਰ ਕਿੱਥੇ ਦਿੱਤੇ ਉਸ ਦੇ ਬਾਰੇ ਸਾਡੀ ਤਫਤੀਸ਼ ਹੋਏਗੀ ਜੀ।
ਕਿੰਨੇ ਕੁ ਦੇ ਲੈ ਕੇ ਆਉਂਦੇ ਸੀ ਅੱਗੇ, ਕਿੰਨੇ ਕੁ ਦਾ ਵੇਚਦੇ ਸੀ ਜੀ?
ਜੋ ਇਹਨਾਂ ਦੀ ਹਲੇ ਤੱਕ ਦੀ ਤਫਤੀਸ਼ ਪਤਾ ਚੱਲਿਆ ਜੀ ਕਿ ਬਹੁਤ ਜ਼ਿਆਦਾ ਕੋਈ ਵੱਡੇ ਮਾਰਜਨ ਵਾਸਤੇ ਨਹੀਂ ਕਰਦੇ ਸੀ, ਲੇਕਿਨ ਈਜ਼ੀ ਮਨੀ ਦੇ ਲਈ ਇਸ ਗਲਤ ਰਸਤੇ ਵੱਲ ਚੱਲ ਪਏ।
ਇਹ ਕਿਸ ਤਰ੍ਹਾਂ ਲੱਗੇ, ਕਿਸ ਤਰ੍ਹਾਂ ਜੀ ਇਸ ਰਸਤੇ 'ਤੇ? ਕੋਈ ਕੋਈ ਇਹਨਾਂ ਨੂੰ ਪਹਿਲਾਂ ਕੋਈ ਇੱਦਾਂ ਕੰਮ ਕਰਦੇ ਸੀ, ਉਹਨਾਂ ਨਾਲ ਸੰਪਰਕ 'ਚ ਆਏ ਜਾਂ ਕਿਸ ਤਰ੍ਹਾਂ ਇਹਨਾਂ ਨੂੰ ਅੱਡਿਆਂ ਦਾ ਪਤਾ ਲੱਗਿਆ ਜੀ ਜਿੱਥੋਂ ਲੈ ਕੇ ਆਉਂਦੇ ਸੀ ਜੀ?
ਜੀ, ਇਹ ਜਿਹੜਾ ਹਿਮਾਂਸ਼ੂ ਉਰਫ ਹੈਪੀ ਹੈਗਾ ਇਹ ਤੇ ਜਿਹੜਾ ਹਿਮਾਂਸ਼ੂ ਉਰਫ ਭੋਲਾ ਹੈਗਾ, ਇਹ ਇਕੱਠੇ ਪਹਿਲਾਂ ਅੰਮ੍ਰਿਤਸਰ ਰਹੇ ਹੈ ਤੇ ਹਿਮਾਂਸ਼ੂ ਉਰਫ ਹੈਪੀ ਦੇ ਕੋਈ ਲਿੰਕ ਸੀ ਜਿਸ ਦੇ ਤਹਿਤ ਇਹ ਸਾਰਿਆਂ ਨੇ ਜੁਆਇਨ ਕਰਕੇ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ।
ਕਿਹੜੀ ਸਟੇਟ ਤੋਂ ਲੈ ਕੇ ਆਉਂਦੇ ਸੀ ਜੀ?
ਉੱਤਰ ਪ੍ਰਦੇਸ਼ ਤੋਂ, ਜਿਹੜੀ ਹੁਣ ਤੱਕ ਦਾ ਨੋਨ ਹੈਗਾ। ਐ ਇਹਨਾਂ ਦਾ ਕਨੈਕਸ਼ਨ ਬਣਿਆ ਜੀ। ਜਿਹੜਾ ਪਹਿਲੇ ਵਾਲਾ ਹੈਗਾ ਜੀ, ਉਹ ਕਿਰਿਆਨੇ ਵਾਲੀ ਦੀ ਦੁਕਾਨ ਹੈ ਹਿਮਾਂਸ਼ੂ ਹੈਪੀ ਦੀ। ਜਿਹੜਾ ਦੂਸਰਾ ਹੈਗਾ ਉਹ ਟੈ- ਉਹ ਉਸ ਦਾ ਹੈਗਾ ਜੀ ਵੀਜ਼ਾ ਦਾ ਕੰਮ ਹੈ ਹਿਮਾਂਸ਼ੂ ਭੋਲੇ ਦਾ, ਤੇ ਜਿਹੜਾ ਅਮਰਜੀਤ ਹੈਗਾ ਉਹ ਟੈਕਸੀ ਚਲਾਉਂਦਾ ਜੀ। ਇਹਨਾਂ ਦੀ ਉਮਰ ਹੈਗੀ ਜੀ ਪਹਿਲੇ ਦੀ ਬਾਈ, ਫਿਰ ਉਨੱਤੀ ਤੇ ਫਿਰ ਸੈਂਤੀ। ਪਹਿਲਾਂ ਪੰਜ ਹੋਏ ਸੀ, ਬਾਅਦ ਚ ਇੱਕ ਹੋਇਆ ਹੈਗਾ। ਤੇ ਹੋਰ ਇਹਨਾਂ ਨੇ ਅੱਗੇ ਕੀ ਕੀ ਕੀਤਾ ਉਸ ਦੀ ਅਸੀਂ ਪੁੱਛਗਿੱਛ ਕਰ ਰਹੇ ਹਾਂ, ਰਿਮਾਂਡ ਲਿੱਤੇ ਹੋਏ ਹੈ।
ਵੈਪਨਸ ਤੋਂ ਬਗੈਰ ਨਹੀਂ ਕੋਈ ਵਾਰਦਾਤ ਕੀਤੀ ਹੈ ਕੋਈ?
ਨਹੀਂ ਜੀ, ਕੁਝ ਵੀ ਨਹੀਂ। ਇਹ ਦੋ ਹਜ਼ਾਰ ਬਾਈ ਚ ਹਿਮਾਂਸ਼ੂ ਉਰਫ ਹੈਪੀ ਤੇ ਇੱਕ ਐਫ ਆਈ ਆਰ ਹੈ, ਉਸ ਤੋਂ ਇਲਾਵਾ ਕੋਈ ਐਫ I R. ਮੈਂ ਤਦੇ ਕਹਿ ਰਿਹਾ ਜੀ ਕਿ ਪੇਸ਼ੇਵਰ ਕ੍ਰਿਮੀਨਲ ਨਹੀਂ ਹੈਗੇ ਜਿਹੜੇ ਕੋਈ ਕ੍ਰਾਈਮ ਕਮਿਟ ਕਰਦੇ ਹੈਗੇ। ਇਹਨਾਂ ਦਾ ਕ੍ਰਾਈਮ ਹੈਗਾ ਇਹ ਵੈਪਨ ਸਮਗਲਿੰਗ ਦਾ, ਉਹ ਵੱਖਰੀ ਚੀਜ਼ ਹੈ। ਇਹਨਾਂ ਨੇ ਕੋਈ ਆਫੈਂਸ ਖੁਦ ਨਹੀਂ ਕਮਿਟ ਕੀਤੀ ਜਿਹੜਾ ਕਿ ਕਿਸੇ ਨੂੰ ਬੋਡੀਲੀ ਆਫੈਂਸ ਹੋਏ ਜਾਂ ਫਿਰ ਕਿ ਜਾ ਕੇ ਐਕਟਿਵ ਕ੍ਰਾਈਮ ਕੀਤਾ ਹੋਵੇ। ਤਿੰਨ ਬੰਦੇ ਨੇ, ਹਿਮਾਂਸ਼ੂ ਉਰਫ ਹੈਪੀ ਅ, ਅੰਮ੍ਰਿਤਸਰ ਤੋਂ, ਹਿਮਾਂਸ਼ੂ ਉਰਫ ਭੋਲਾ ਇਹ ਐਸਐਸ ਨਗਰ ਤੋਂ ਤੇ ਅਮਰਜੀਤ ਸਿੰਘ ਉਰਫ ਕਾਲੀ ਇਹ ਵੀ ਐਸਐਸ ਨਗਰ ਤੋਂ। ਤੇ ਇਹਨਾਂ ਤਿੰਨਾਂ ਕੋਲੋਂ ਸਾਨੂੰ ਛੇ ਪਿਸਤੌਲ ਬਰਾਮਦ ਹੋਏ ਜੀ, ਅ, ਤਿੰਨ ਬੱਤੀ ਬੋਰ ਤੇ ਤਿੰਨ ਤਿੰਨ ਸੌ ਪੰਦਰਾਂ ਬੋਰ। ਉਹਦਾ ਨਾਲ ਇਹਨਾਂ ਦੇ ਕਾਰਟ੍ਰਿਜਸ ਤੇ ਮੈਗਜ਼ੀਨ ਵੀ ਹੈਗੇ ਤੇ ਇਹਨਾਂ ਕੋਲ ਇੱਕ ਆਲਟੋ ਗੱਡੀ ਵੀ ਬਰਾਮਦ ਹੋਈ। ਇਹ ਬਾਹਰਲੀ ਸਟੇਟ ਤੋਂ ਲੈ ਕੇ ਆ ਕੇ ਤੇ ਵੈਪਨ ਇੱਥੇ ਵੇਚਦੇ ਸੀ। ਇਹਨਾਂ ਚੋਂ ਜੋ ਹਿਮਾਂਸ਼ੂ ਉਰਫ ਭੋਲਾ ਹੈ, ਉਸ ਤੇ ਪਹਿਲਾਂ।